112 ਤੇ ਜਿਹੜੀ ਹੈਗੀ, 112 ਤੇ ਸਾਨੂੰ ਜਿਹੜਾ ਹੈਗਾ ਰੈਗੂਲਰ ਇਨਫੋਰਮੇਸ਼ਨ ਮਿਲ ਰਹੀ ਹੈ। ਉਹਦੇ 'ਚ ਪਿਛਲੇ 3 ਮਹੀਨੇ ਦੇ ਵਿੱਚ 1200 ਕਾਲਸ ਜਿਹੜੀਆਂ ਹੈਗੀਆਂ, 1200 ਕੰਪਲੇਂਟਸ ਜਿਹੜੀ ਆ ਲੋਕਾਂ ਨੇ ਸਾਨੂੰ ਕੀਤੀਆਂ ਨੇ। ਉਹਦੇ ਤਹਿਤ ਜਿਹੜਾ ਹੈਗਾ ਅਸੀਂ ਇਹਨੂੰ ਰੈਗੂਲਰਲੀ ਮੋਨੀਟਰ ਕਰਦੇ ਹਾਂ ਤਾਂ ਕਿ ਇਹਦੇ 'ਤੇ ਜਿਹੜਾ ਹੈਗਾ ਅਸੀਂ ਕਾਰਵਾਈ ਕਰੀਏ।
ਟੋਟਲ ਉੱਥੇ ਲਿਖਿਆ ਸਰ।
ਅਤੇ 112 ਦਾ ਜਿਹੜਾ ਯੂਜ਼ ਹੈ ਉਹ ਮੈਂ ਦੱਸਣਾ ਚਾਹੁੰਦਾ ਕਿ ਲੋਕਾਂ ਨੂੰ ਇਹ ਇਸ ਪੱਖੋਂ ਜਾਗਰੂਕ ਕੀਤਾ ਜਾਵੇ ਕਿ ਜੇਕਰ ਛੋਟੀ ਤੋਂ ਛੋਟੀ ਵੀ ਕੋਈ ਚੀਜ਼ ਜਾਂ ਵਾਰਦਾਤ ਉਹਨਾਂ ਨੂੰ ਉਹਨਾਂ ਦੇ ਧਿਆਨ 'ਚ ਆਉਂਦੀ ਹੈ, ਕੋਈ ਸ਼ੱਕੀ ਚੀਜ਼ ਜਾਂ ਵਾਰਦਾਤ ਜਾਂ ਕਿਸੇ ਵਿਅਕਤੀ ਦੇ ਬਾਰੇ 'ਚ ਪਤਾ ਚੱਲਦਾ, ਤਾਂ 112 'ਤੇ ਉਹ ਸਾਨੂੰ ਜਿਹੜਾ ਹੈਗਾ ਉਹਦੇ ਬਾਰੇ 'ਚ ਜ਼ਰੂਰ ਇਨਫੋਰਮ ਕਰਨ।
ਜਿਹੜੀਆਂ ਤੁਸੀਂ 1200 ਦੱਸ ਰਹੇ ਹੋ ਜੀ, ਇਹਦੇ ਚੋਂ ਹੈਲਦੀ ਕੰਪਲੇਂਟਸ ਕਿੰਨੀਆਂ ਪ੍ਰੋਪਰ?
ਨਹੀਂ, they are all healthy, they are all healthy. ਇਹ ਕਿਉਂਕਿ ਜਿਹੜੀਆਂ ਕਈ ਵਾਰੀ ਕੋਈ ਲੋਕ ਸ਼ਰਾਬ ਪੀ ਕੇ ਫੋਨ ਕਰ ਦਿੰਦੇ ਨੇ, ਕਈ ਵਾਰੀ ਲੋਕ ਇਹੋ ਜਿਹੀ ਚੀਜ਼ ਦੀ ਇਤਲਾਹ ਦਿੰਦੇ ਨੇ ਜਿਹਦੇ ਵਿੱਚ ਕਿ ਕੋਈ ਕ੍ਰਾਈਮ ਨਹੀਂ ਬਣਦਾ ਹੁੰਦਾ, ਜਿਵੇਂ ਘਰ ਦੇ ਵਿੱਚ ਝਗੜਾ ਹੋ ਗਿਆ, ਭੈਣ ਭਰਾ ਦਾ ਝਗੜਾ ਹੋ ਗਿਆ, ਤਾਂ ਉਹ ਤੋਂ ਬਾਅਦ ਜਿਹੜਾ ਹੈਗਾ, ਜਾਂ ਕਈ ਵਾਰੀ ਕੋਈ ਸਿਵਲ ਮੈਟਰ ਹੁੰਦਾ, ਉਹਦੇ ਸੰਬੰਧ ਦੇ ਵਿੱਚ ਵੀ 112 'ਤੇ ਕੰਪਲੇਂਟ ਆ ਜਾਂਦੀ ਹੈ। ਇਹ ਸੋਰਟਿੰਗ ਕਰਕੇ 1200 ਨੇ, ਅਦਰਵਾਈਜ਼ ਇੱਕ ਦਿਨ 'ਚ ਕਾਫੀ ਜ਼ਿਆਦਾ ਕੰਪਲੇਂਟਸ ਆਉਂਦੀਆਂ ਨੇ।
ਸਰ, ਇੱਕ ਬਠਿੰਡਾ ਵਾਸਤੇ ਇੱਕ ਡਰ ਫੈਲਿਆ ਪਿਆ ਹੈ। ਮੰਨ ਲਓ ਕਿ ਕਿੱਥੇ ਜਾਣਾ ਕੰਮ ਤੇ, ਬਾਈਕ ਲਗਾਇਆ, ਇਹ ਨਹੀਂ ਪਤਾ 10 ਮਿੰਟ ਬਾਅਦ ਆਏ ਬਾਈਕ ਮਿਲੇਗਾ ਕਿ ਨਹੀਂ ਮਿਲੇਗਾ, ਮਤਲਬ ਇਹ ਡਰ ਬਹੁਤ ਜ਼ਿਆਦਾ ਹੈ।
ਦੇਖੋ, ਜਿਹੜਾ ਬਾਈਕ ਦੀ ਥੈਫਟ ਵਾਲਾ ਇਸ਼ੂ ਹੈ, ਉਹਦੇ 'ਚ ਆਪਾਂ ਨੂੰ ਜਿਹੜਾ ਹੈਗਾ ਤਿੰਨ ਚਾਰ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਇੱਕ ਤਾਂ ਆਪਾਂ ਜਿਹੜੀ ਰੈਗੂਲਰਾਈਜ਼ਡ ਪਾਰਕਿੰਗ ਹੈ ਉੱਥੇ ਹੀ ਪਾਰਕ ਕਰੀਏ, ਅਤੇ ਕਿਉਂਕਿ ਜਿਹੜੇ ਇਹ ਮੋਟਰਸਾਈਕਲਸ ਨੇ, ਸਪੈਸ਼ਲੀ ਬਲੈਕ ਸਪਲੈਂਡਰ ਹੈ, ਉਹਦੀ ਚਾਬੀ ਜਿਹੜੀ ਹੈਗੀ ਲੋਕ ਈਜ਼ੀਲੀ ਬਣਾ ਲੈਂਦੇ ਨੇ ਅਤੇ ਇੱਕ ਮੋਟਰਸਾਈਕਲ ਦੀ ਚਾਬੀ ਦੂਸਰੇ ਨੂੰ ਲੱਗ ਜਾਂਦੀ ਹੈ।
ਰਾਈਟ।
ਇਹਦੇ ਤਹਿਤ ਜਦੋਂ ਆਪਾਂ ਇਹ ਦੇਖਣ 'ਚ ਆਇਆ ਕਿ ਲੋਕ ਜਿਹੜੇ ਨੇ ਮਾੜੇ ਅਨਸਰ ਨੇ, ਉਹ ਛੇਤੀ ਜਿਹੜਾ ਹੈਗਾ ਬਾਈਕ ਨੂੰ ਚੋਰੀ ਕਰਨ ਦੇ ਵਿੱਚ ਕਾਮਯਾਬ ਹੁੰਦੇ ਨੇ। ਜਿਹੜਾ ਦੂਸਰੀ ਇੱਕ ਹੋਰ ਚੀਜ਼ ਹੈ, ਜੇਕਰ ਆਪਾਂ ਕਿਤੇ ਵੀ ਮੋਟਰਸਾਈਕਲ ਆਪਣਾ ਪਾਰਕ ਕਰਦੇ ਹਾਂ ਤਾਂ ਆਪਾਂ ਦੇਖਦੇ ਹਾਂ ਕਿ ਬਾਜ਼ਾਰ ਦੇ ਵਿੱਚ ਕਈ ਜਗ੍ਹਾ 'ਤੇ CCTV ਲੱਗੇ ਹੋਏ ਨੇ, ਤਾਂ ਕੋਸ਼ਿਸ਼ ਕਰੀਏ ਕਿ ਜਿਸ ਜਗ੍ਹਾ 'ਤੇ CCTV ਲੱਗਿਆ ਤਾਂ ਉੱਥੇ ਹੀ ਮੋਟਰਸਾਈਕਲ ਪਾਰਕ ਕੀਤਾ ਜਾਵੇ। ਔਰ ਮੋਟਰਸਾਈਕਲ ਦੀ ਪਾਰਕਿੰਗ ਦੇ ਵਿੱਚ ਜਿਹੜਾ ਹੈਗਾ ਰੈਗੂਲਰਾਈਜ਼ ਪਾਰਕਿੰਗ, DC ਸਾਹਿਬ ਨਾਲ ਵੀ ਸਾਡੀ ਗੱਲ ਹੋਈ ਸੀ ਕਿ ਵੱਧ ਤੋਂ ਵੱਧ ਜਿਹੜੀਆਂ ਹੈਗੀਆਂ ਪਾਰਕਿੰਗਸ ਬਣਾਈਆਂ ਜਾਣ ਜਿੱਥੇ ਕੋਈ ਨਾ ਕੋਈ ਕੇਅਰ ਟੇਕਰ ਜ਼ਰੂਰ ਪ੍ਰੈਜ਼ੈਂਟ ਹੋਵੇ।
ਸਰ।
DIG ਸਾਹਿਬ, ਇੱਕ ਸਵਾਲ ਹੈ ਮੇਰਾ। ਜਿਸ ਤਰ੍ਹਾਂ ਨਸ਼ਿਆਂ ਦੇ ਵਿਰੁੱਧ ਮੁਹਿੰਮ ਚੱਲ ਰਹੀ ਹੈ, ਲਗਾਤਾਰ ਚੱਲ ਰਹੀ ਹੈ, ਤੁਸੀਂ ਆਪਣੀ ਰੇਂਜ ਦੇ ਵਿੱਚ ਕੁਝ ਅਜਿਹੇ ਪੁਲਿਸ ਕਰਮਚਾਰੀ ਆਇਡੈਂਟੀਫਾਈ ਕੀਤੇ ਨੇ ਜੋ ਐਡਿਕਟ ਨੇ ਔਰ ਕਿੰਨੇ ਨੇ?
ਇਹ ਸਾਡੀ ਜਿਹੜੀ ਹੈਗੀ ਰੈਗੂਲਰ ਮੋਨੀਟਰਿੰਗ ਇਸ ਗੱਲ 'ਤੇ ਹੁੰਦੀ ਰਹਿੰਦੀ ਹੈ। ਮੈਂ ਤੁਹਾਨੂੰ ਫਿਗਰ ਨਹੀਂ ਦੇਣਾ ਚਾਹੁੰਦਾ, ਪਰ ਜਿਵੇਂ ਕੱਲ੍ਹ ਹੀ ਜਿਹੜਾ ਹੈਗਾ ਇੱਕ ਜਿਹੜਾ ਸਾਡਾ ਇੱਕ ਪੁਲਿਸ ਮੁਲਾਜ਼ਮ ਜਿਹਨੂੰ ਫੜਿਆ ਗਿਆ ਹੈ, ਇਸ ਤੋਂ ਇਲਾਵਾ ਜਿਹੜਾ ਹੈਗਾ ਇੱਕ ਮਹੀਨਾ ਪਹਿਲਾਂ SSP Bathinda ਨੇ ਕੁਛ ਅਜਿਹੇ ਪੁਲਿਸ ਕਰਮਚਾਰੀ ਜਿਹੜੇ ਕਿ ਇਹ ਇਸ ਤਰੀਕੇ ਦੀਆਂ ਐਕਟੀਵਿਟੀਜ਼ ਦੇ ਵਿੱਚ ਸ਼ਾਮਲ ਸੀਗੇ, ਉਹਨਾਂ 'ਤੇ ਜਿਹੜਾ ਕਾਨੂੰਨੀ ਅਤੇ ਲੀਗਲ ਕਾਰਵਾਈ ਓਫੀਸ਼ੀਅਲ ਤਰੀਕੇ ਨਾਲ ਕੀਤੀ ਹੈ, ਉਹ ਜਿਹਦੇ ਬਾਰੇ 'ਚ ਤੁਹਾਨੂੰ ਜਾਣਕਾਰੀ ਉਦੋਂ ਦਿੱਤੀ ਗਈ ਸੀ। ਤਾਂ ਇਹ ਸਾਡੀ ਰੈਗੂਲਰ ਮੋਨੀਟਰਿੰਗ ਚੱਲਦੀ ਹੈ, ਕਿਉਂਕਿ ਜਦੋਂ ਵੀ ਕੋਈ ਵਿਅਕਤੀ ਨਸ਼ੇ ਨਾਲ ਐਡਿਕਟ ਹੋ ਜਾਂਦਾ ਹੈ ਤਾਂ ਉਹਨੂੰ ਜਿਹੜਾ ਹੈਗਾ ਕੌਂਸਲਿੰਗ ਅਤੇ ਸਹੀ ਸਹਾਇਤਾ ਦੀ ਜ਼ਰੂਰਤ ਹੁੰਦੀ ਹੈ, ਜਿਹਦੇ 'ਚ ਕਿ ਅਸੀਂ ਜਾਂ ਉਹਦੇ ਪਰਿਵਾਰ ਵਾਲੇ ਕਈ ਵਾਰੀ ਉਹਦੇ ਵਿੱਚ ਖੁੰਝ ਜਾਂਦੇ ਹਾਂ। ਅਤੇ ਇਹ ਸਾਡੀ ਜਿਹੜੀ ਰੈਗੂਲਰ ਮੋਨੀਟਰਿੰਗ ਹੈ, ਉਹਦੇ 'ਚ ਤੁਸੀਂ ਆਉਣ ਵਾਲੇ ਸਮੇਂ 'ਚ ਵੀ ਦੇਖੋਗੇ ਕਿ ਅਸੀਂ ਇਹਨਾਂ 'ਤੇ ਜਿਹੜੀ ਹੈਗੀ ਕਾਰਵਾਈ ਕਰਨ ਤੋਂ ਗੁਰੇਜ਼ ਨਹੀਂ ਕਰਦੇ।
ਤੁਹਾਨੂੰ ਲੱਗਦਾ ਨਹੀਂ ਵੀ ਅਜਿਹੇ ਮੁਲਾਜ਼ਮਾਂ ਕਰਕੇ ਪੁਲਿਸ ਦਾ ਵਿਸ਼ਵਾਸ ਕਾਇਮ ਨਹੀਂ ਕਰ ਪਾ ਰਹੀ ਲੋਕਾਂ 'ਚ?
ਇਹ ਹੋ ਜਾਂਦਾ, ਪਰ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਹੈ, ਇਸੇ ਕਰਕੇ ਮੈਂ ਆਪਣੇ ਵੱਲੋਂ ਕਰ ਰਿਹਾ ਹੈਗਾ ਕਿ ਕਿਉਂਕਿ ਜਿਹੜਾ ਜ਼ਿਆਦਾ ਜਿਹੜਾ ਚੰਗਾ ਕੰਮ ਹੁੰਦਾ ਅਤੇ ਇਹੋ ਜਿਹੇ ਘੱਟ ਜਿਹੜਾ ਜਿਹਦੇ ਕਾਰਨ ਕਿ ਸਾਨੂੰ ਜਿਹੜੀ ਪਰੇਸ਼ਾਨੀ ਆਉਂਦੀ ਹੈ, ਤਾਂ ਇਹ ਜਿਹੜਾ ਸਾਡਾ ਜ਼ਿਆਦਾ ਵਧੀਆ ਕੰਮ ਹੈ ਉਹਨੂੰ ਜਿਹੜਾ ਹੈਗਾ ਅਸੀਂ ਹਾਈਲਾਈਟ ਕਰਦੇ।
ਜਿਸ ਤਰ੍ਹਾਂ ਤੁਸੀਂ ਕੱਲ੍ਹ ਵਾਲੇ ਮਸਲੇ ਦੀ ਗੱਲ ਕੀਤੀ ਹੈ ਲੇਡੀਜ਼ ਕਾਂਸਟੇਬਲ ਦੀ, ਉਹਨਾਂ ਦਾ ਜਿਹੜਾ ਹੈਗਾ ਰੇਂਜ ਦਾ ਟੈਂਪਰੇਰੀ ਅਟੈਚਮੈਂਟ ਹੈ, ਉਹ ਕੀ ਪੋਲੀਟੀਕਲ ਸਿਫਾਰਸ਼ 'ਤੇ ਹੈ ਜਾਂ ਔਨ ਰਿਕਾਰਡ ਸੀ?
ਦੇਖੋ, ਇੰਨਾ ਤਾਂ ਨਹੀਂ ਮੈਂ ਤੁਹਾਨੂੰ ਹਾਲੇ ਦੱਸ ਸਕਦਾ, ਕਿਉਂਕਿ ਇਹ ਜਿਹੜੀਆਂ ਐਡਮਿਨਿਸਟ੍ਰੇਟਿਵ ਪਾਵਰਸ ਹੁੰਦੀਆਂ, ਇਹ ਕਰਨ ਵਾਸਤੇ ਅਸੀਂ ਫੁੱਲੀ ਇਕਵਿਪਡ ਹੈਗੇ ਹਾਂ। ਅਤੇ ਕਿਸੇ ਵੀ ਮੁਲਾਜ਼ਮ ਦੀ ਜਿਹੜੀ ਬਦਲੀ ਹੈ ਜਾਂ ਕੋਈ ਚੀਜ਼ ਹੈ, ਉਹਦਾ ਵੈਲਫੇਅਰ ਐਸਪੈਕਟ ਹੈ, ਇਹਨੂੰ ਇਸ ਤਰੀਕੇ ਨਾਲ ਆਪਾਂ ਨੂੰ ਨਹੀਂ ਦੇਖਣਾ ਚਾਹੀਦਾ।
ਜੀ ਸਰ, ਜਿਹੜੇ ਮੈਂ ਲੇਡੀਜ਼ ਫੜੀ ਹੈਗੀ ਕੱਲ੍ਹ ਨੂੰ, ਉਹਦਾ ਬੈਕਗ੍ਰਾਉਂਡ ਵੀ ਚੈੱਕ ਕੀਤਾ ਜਾ ਸਕਦਾ ਵੀ ਉਹ ਪ੍ਰਾਪਰਟੀ ਕਿੱਥੋਂ ਆਈ ਹੈ, ਛੋਟੇ ਰੈਂਕ ਦੇ ਹੋਣ ਦੇ।
ਉਹ ਬਿਲਕੁਲ ਕਰਾਂਗੇ, ਬਿਲਕੁਲ ਕਰਾਂਗੇ।
ਸਰ, ਡਿਪਾਰਟਮੈਂਟ ਦਾ ਐਕਸ਼ਨ ਕੀ ਹੈਗਾ?
ਸਰ, ਇੱਕ ਚੀਜ਼
FIR ਤਾਂ ਲਾਂਚ ਹੋ ਗਈ।
ਉਹ ਡਿਪਾਰਟਮੈਂਟ ਦਾ ਜਿਹੜਾ ਡਿਪਾਰਟਮੈਂਟਲ ਇਨਕੁਆਇਰੀ ਅਤੇ ਡਿਸਮਿਸਲ ਦਾ ਜਿਹੜਾ ਹੈਗਾ ਅਸੀਂ ਐਕਸ਼ਨ ਜ਼ਰੂਰ।
ਸਰ, ਮੇਰਾ ਇੱਕ ਕੁਐਸਚਨ ਹੈ
ਉਸ ਤੇ ਪਹਿਲਾਂ ਵੀ ਕੇਸ ਦਰਜ ਹੈ ਸਰ, ਮੈਡਮ ਜਿਹੜੀ ਕੱਲ ਫੜੇ ਹੈ, ਉਹਨਾਂ ਦੇ ਪਹਿਲੇ ਪਰਚੇ ਦਰਜ ਨੇ।
NDP ਦਾ ਪਹਿਲਾਂ ਵੀ ਕੇਸ ਦਰਜ ਸੀਗਾ ਜੀ ਉਹਦੇ ਤੇ।
ਨਹੀਂ, ਬਿਲਕੁਲ, ਮੈਂ ਤੁਹਾਨੂੰ ਕਹਿ ਤਾ ਕਿ ਉਹ 'ਤੇ ਜੋ ਵੀ ਕਾਰਵਾਈ ਬਣਦੀ ਹੋਏਗੀ ਉਹ ਜ਼ਰੂਰ ਕਰਾਂਗੇ।
ਉਹਨਾਂ ਨੇ ਪਤਾ ਕੀ ਹੈ?
ਸਰ, ਇਹਦੇ 'ਚ
ਉਹ ਪੈਡਲਰ ਸੀਗੇ ਜਾਂ ਐਡਿਕਟਡ ਸੀਗੇ?
ਉਹਦੇ ਬਾਰੇ 'ਚ ਜਿਹੜਾ ਹੈਗਾ ਮੈਡੀਕਲ ਰਿਪੋਰਟ ਜਦੋਂ ਆਉਂਦੀ ਹੈ ਤਾਂ ਉਦੋਂ ਹੀ ਅਸੀਂ ਦੱਸ ਸਕਦੇ ਹਾਂ, ਕਿਉਂਕਿ ਇਹ ਰੀਸੈਂਟ ਕੇਸ ਹੈਗਾ। ਪਰ ਉਹ 'ਤੇ
ਸਰ, ਮਾਮਲੇ ਦਰਜ ਕੀਤੇ ਜਾਂਦੇ ਆ, ਪਰ ਬਹੁਤੇ ਕੇਸਾਂ ਵਿੱਚ ਦੋਸ਼ੀਆਂ ਨੂੰ ਸਜ਼ਾਵਾਂ ਨਹੀਂ ਹੋ ਪਾਉਂਦੀਆਂ, ਕਿੱਥੇ ਕਮੀ ਰਹਿ ਜਾਂਦੀ ਹੈ?
ਨਹੀਂ, ਸਜ਼ਾਵਾਂ ਦੇ ਵਿੱਚ ਮੈਂ ਤੁਹਾਨੂੰ ਇਹ ਦੱਸਣਾ ਚਾਹੂੰਗਾ ਕਿ NDPS act ਦੇ ਵਿੱਚ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਹੈਗਾ ਪੂਰੇ ਇੰਡੀਆ ਦੇ ਵਿੱਚ, ਇਹ ਔਨ ਰਿਕਾਰਡ ਹੈ। ਔਰ ਜੋ ਐਗਜ਼ੈਕਟ ਫਿਗਰ ਜਿਹੜੀ ਹੈਗੀ ਉਹ 70-80% ਦੇ ਕਰੀਬ ਹੈਗੀ ਹੈ। ਪੰਜਾਬ ਸਟੇਟ ਦਾ NDPS act ਦੇ ਵਿੱਚ ਸਭ ਤੋਂ ਜ਼ਿਆਦਾ ਕਨਵਿਕਸ਼ਨ ਰੇਟ ਪੂਰੇ ਇੰਡੀਆ।
ਸਰ, ਮੇਰਾ ਇੱਕ ਸਵਾਲ ਹੈਗਾ, ਜਿਸ ਤਰ੍ਹਾਂ ਵੈਸੇ ਅੱਜ ਕੱਲ੍ਹ ਦੀ ਤਰੀਕ ਦੇ ਵਿੱਚ ਕੋਈ ਗੱਡੀ ਖਰੀਦਣਾ ਕੋਈ ਵੱਡੀ ਗੱਲ ਨਹੀਂ, ਬੈਂਕ ਤੋਂ ਆਸਾਨੀ ਨਾਲ ਲੋਨ ਮਿਲ ਜਾਂਦਾ, ਪਰ ਤੁਹਾਡੀ ਇੱਕ ਹੈੱਡ ਕਾਂਸਟੇਬਲ ਕੋਲ ਥਾਰ ਗੱਡੀ ਸੀ, ਕਦੇ ਤੁਹਾਡੇ ਦਿਮਾਗ ਦੇ ਵਿੱਚ ਜਾਂ ਅਫਸਰਾਂ ਦੇ ਦਿਮਾਗ 'ਚ ਆਈ ਨਹੀਂ ਵੀ ਇੱਕ ਹੈੱਡ ਕਾਂਸਟੇਬਲ ਹੈ, ਉਹ ਥਾਰ ਗੱਡੀ 'ਤੇ ਘੁੰਮ ਰਹੀ ਹੈ ਜਾਂ ਇੰਨੇ ਚਿਰ ਤੋਂ?
ਸਰ,
ਦੇਖੋ ਵੀ ਕਿਸੇ ਵੀ
ਇੱਕ ਇਹਦੇ ਨਾਲ ਸਰ ਇੱਕ ਹੋਰ ਐਡ ਔਨ ਸਵਾਲ ਹੈ ਕਿ ਜਿਹੜੀ ਇਹ ਜਦੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ, ਕਿ ਉਹ ਸਿਵਲ ਦੇ ਵਿੱਚ ਸੀ ਜਾਂ ਡਰੈਸ ਦੇ ਵਿੱਚ ਸੀ?
ਦੇਖੋ, ਇਹ ਨਾ ਇਨਵੈਸਟੀਗੇਸ਼ਨ ਨਾਲ ਰਿਲੇਟਡ ਚੀਜ਼ਾਂ ਨੇ ਜਿਹੜੀਆਂ ਆਈਓ ਨੂੰ ਜ਼ਿਆਦਾ ਪਤਾ। ਸੋ ਇਹ ਜਿਹੜੀਆਂ ਚੀਜ਼ਾਂ ਤੁਸੀਂ ਪੁੱਛ ਰਹੇ ਹੋ, ਇਹ ਪ੍ਰੋਪਰ ਇਨਵੈਸਟੀਗੇਸ਼ਨ ਤੋਂ ਬਾਅਦ ਹੀ ਮੈਂ ਤੁਹਾਨੂੰ ਦੱਸ ਸਕਦਾ ਪ੍ਰੋਪਰ ਇਨਫੋਰਮੇਸ਼ਨ।
ਮੇਰੇ ਸਵਾਲ ਦਾ ਸਰ ਵੀ ਕੋਈ ਤੁਹਾਡੇ ਕਦੇ ਸ਼ੱਕ 'ਚ ਨਹੀਂ ਆਉਂਦਾ ਜੀ ਵੀ ਗੱਡੀ ਇੱਕ ਬੰਦਾ ਸਾਈਕਲ ਵਾਲਾ ਬੰਦਾ ਹੈ ਉਹ?
ਨਹੀਂ, ਸ਼ੱਕ 'ਚ ਆਇਆ ਤਾਂਹੀਓ ਉਹਨਾਂ ਨੂੰ ਅਰੈਸਟ ਕੀਤਾ, ਤਾਂਹੀਓ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਅਸੀਂ ਕਾਰਵਾਈ ਕੀਤੀ ਹੈ।
ਸਰ, ਤੁਸੀਂ ਹਥਿਆਰਾਂ ਦੀ ਗੱਲ ਕੀਤੀ ਹੈ। ਭਗਤਾ ਭਾਈ ਦਾ ਇੱਕ ਥਾਣਾ ਦਾ ਮਾਮਲਾ ਸੀ, ਸਿੱਟ ਵੀ ਬਣੀ ਸੀ ਬਕਾਇਦਾ ਉਸ ਮਾਮਲੇ 'ਚ। ਥਾਣੇ ਦੇ ਵਿੱਚੋਂ ਅਸਲਾ ਜਿਹੜਾ ਹੈਗਾ ਗਾਇਬ ਹੋ ਗਿਆ ਸੀ ਲੋਕਾਂ ਦਾ। ਉਸ ਮਾਮਲੇ ਨੂੰ ਜਿਹੜਾ ਹੈਗਾ ਕਰੀਬ 1.5 ਦਰਜਨ ਦੇ ਅਸਲਾ ਸੀਗਾ, ਨਸ਼ਾ ਤਸਕਰਾਂ ਤੋਂ ਵੀ ਫੜੇ ਗਏ, ਗੈਂਗਸਟਰਾਂ ਤੋਂ ਵੀ ਫੜੇ ਗਏ, ਪਰ ਉਹ ਪੂਰੀ ਤਰ੍ਹਾਂ ਰਿਕਵਰ ਨਹੀਂ ਹੋਈ ਉਸ ਮਾਮਲੇ ਦੇ ਵਿੱਚ।
ਉਹ ਇਹਦੇ
10 ਤੋਂ 7 ਅਸਲੇ ਤਾਂ ਬਰਾਮਦ ਹੋ ਚੁੱਕੇ ਹੈ। ਸਾਡੇ ਜ਼ਿਲ੍ਹੇ ਦੇ 10 ਮਿਸਿੰਗ ਸੀਗੇ, 7 ਅਕਾਊਂਟ ਫॉर ਹੋ ਗਏ, 3 ਹਲੇ ਸਾਡੇ ਪੈਂਡਿੰਗ ਹੈ।
ਹਾਂਜੀ।
ਉਹਦੀ ਸਾਡੀ ਇਨਫੈਕਟ ਕੱਲ੍ਹ ਹੀ ਅਸੀਂ ਆਪਣੀ SIT ਦੀ ਮੀਟਿੰਗ ਕੀਤੀ ਹੈ, ਉਹਦੇ 'ਚ ਅਸੀਂ ਅੰਡਰ ਪ੍ਰੋਗਰੈਸ ਹੈਗੇ।
ਠੀਕ ਹੈ।
ਮੈਮ, ਉਸ ਤੋਂ ਬਾਅਦ ਕੋਈ ਹੋਰ ਥਾਣੇ ਦੀ ਚੈਕਿੰਗ ਕੀਤੀ ਹੈ ਜਾਂ ਉੱਥੇ ਵੀ ਇਸ ਤਰ੍ਹਾਂ ਦਾ ਕੋਈ ਘੱਟ ਪਾਏ ਗਏ ਹੋਣ ਸੁਣਨ ਚਾਹੀਦੀ? ਮਤਲਬ ਕਈ ਥਾਣਿਆਂ 'ਚ, ਜਿਵੇਂ ਪਿੱਛੇ ਰਾਮੇ ਥਾਣੇ 'ਚ ਮਾਮਲਾ ਦਰਜ ਹੋਇਆ ਸੀਗਾ, ਉੱਥੋਂ ਕਰੰਸੀ ਗਾਇਬ ਹੋ ਗਈ ਸੀ।
ਨਈਆਂ ਵਾਲੇ ਥਾਣੇ ਦਾ ਵੀ ਸੀਗਾ ਜੀ ਇੱਕ ਮਸਲਾ।
ਨਈਆਂ ਵਾਲਾ ਦਾ ਵੀ ਇਸੇ ਸਿੱਟ 'ਚ ਸਾਡਾ ਪਾਰਟ ਹੈ, ਜਿਹੜਾ ਇੱਕ ਅਸਲਾ, ਪਰ ਉਹ ਹੋ ਗਿਆ ਸੀ ਰਿਕਵਰ।
ਹਾਂਜੀ।
ਇਹ ਮੈਮ ਉੱਤਰਾਖੰਡ ਤੋਂ ਰਿਕਵਰ ਹੋਇਆ ਸੀ ਜਿਹੜਾ ਵੈਪਨ ਨਈਆਂ ਵਾਲੇ ਥਾਣੇ ਤੋਂ ਗਾਇਬ ਹੋਇਆ।
ਮਤਲਬ ਸਾਡੇ ਜਿਹੜੇ 10 ਮਿਸਿੰਗ ਸੀਗੇ ਸਾਡੇ ਜ਼ਿਲ੍ਹੇ ਦੇ, ਉਹਦੇ 'ਚ 7 ਰਿਕਵਰ ਹੋ ਚੁੱਕੇ, 3 ਹਲੇ ਪੈਂਡਿੰਗ ਹੈ, ਬਟ ਉਹ ਵੀ ਸਾਡੀ ਤਫਤੀਸ਼ ਉਹਦੇ 'ਚ ਜਾਰੀ ਹੈ।
ਨਹੀਂ, ਹੋਰ ਥਾਣੇ 'ਚ ਮੈਮ ਚੈਕਿੰਗ ਹੁੰਦੀ ਹੈ ਵੀ?
ਜੀ, ਜਿਹੜੀ ਸਾਡੀ ਫਾਰਮਲ ਇੰਸਪੈਕਸ਼ਨਸ ਹੁੰਦੀਆਂ ਹੈ, ਸਾਰੇ ਜੀਓਜ਼ ਨੂੰ ਡਿਊਟੀ ਦਿੱਤੀ ਜਾਂਦੀ ਹੈ, ਉਹਦੇ 'ਚ ਉਹ ਸਾਰਾ ਕੁਝ ਚੈੱਕ ਕਰਦੇ ਤੇ ਜੇ ਕੁਝ ਵੀ ਮਿਸਿੰਗ ਹੁੰਦਾ ਤਾਂ ਉਹ ਰਿਪੋਰਟ ਆਉਂਦੀ ਹੈ ਸਾਡੇ ਕੋਲ।
ਸਰ, ਤੁਸੀਂ ਗੱਲ ਕਰ ਰਹੇ ਸੀ ਪੁਲਿਸ ਮੁਲਾਜ਼ਮਾਂ ਦੀ ਜਿਨ੍ਹਾਂ ਤੇ ਐਕਸ਼ਨ ਲਿਆ ਗਿਆ ਹੈ। ਉਹ ਡਰੱਗ ਨਾਲ ਰਿਲੇਟਡ ਸੀ ਜਾਂ ਕ੍ਰਾਈਮ ਨਾਲ ਜਿਨ੍ਹਾਂ ਤੇ ਐਕਸ਼ਨ ਹੋਇਆ? ਕੀ ਐਕਸ਼ਨ ਲਿਆ ਗਿਆ ਡਿਪਾਰਟਮੈਂਟ ਵੱਲੋਂ?
'ਚ ਇੱਕ ਤਾਂ ਡਿਸਮਿਸਲ ਦਾ ਅਸੀਂ ਐਕਸ਼ਨ ਲਿਆ ਸੀਗਾ ਇੱਕ ਮਹੀਨਾ ਪਹਿਲਾਂ।
ਕੱਲ੍ਹ ਵਾਲੇ ਕੇਸ ਤੇ ਜਾਂ ਪਿਛਲੇ ਤੇ?
ਨਹੀਂ, ਕੱਲ੍ਹ ਵਾਲੇ ਕੇਸ 'ਤੇ ਹਾਲੇ ਉਹ ਰਜਿਸਟਰ ਹੋਇਆ, ਉਹਦੇ 'ਤੇ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਂਦਾ ਵੀ ਪ੍ਰੋਪਰ ਐਕਸ਼ਨ ਲਵਾਂਗੇ।
ਠੀਕ ਹੈ, ਜਿਹੜਾ ਲਾਸਟ ਮੰਥ ਤੁਸੀਂ ਕਹਿ ਰਹੇ ਹੋ।
ਹਾਂਜੀ।
ਠੀਕ ਹੈ।
ਸਰ, ਇੱਕ ਹਰ ਇੱਕ ਗਲੀ ਮੁਹੱਲੇ ਵਿੱਚ ਹੋਟਲ ਖੁੱਲ੍ਹਦੇ ਜਾ ਰਹੇ ਹੈਗੇ। ਇੱਕ ਕੁਐਸਚਨ ਹੈਗਾ ਕਿ ਚੈਕਿੰਗ ਕੀਤੀ ਜਾਏਗੀ, ਕੋਈ ਕ੍ਰਿਮੀਨਲ ਤਾਂ ਰਹਿ ਰਿਹਾ, ਕੋਈ ਪਨਾਹ ਤਾਂ ਨਹੀਂ ਦਿੱਤੀ ਜਾ ਰਹੀ?
ਹੋਟਲਸ ਦੀ ਅਸੀਂ ਇਰਰੈਗੂਲਰ ਤਰੀਕੇ ਨਾਲ ਚੈਕਿੰਗ ਕਰਾਉਂਦੇ ਹਾਂ, ਸਰਪ੍ਰਾਈਜ਼ ਚੈਕਿੰਗ। ਅਤੇ ਜਨਰਲੀ ਜਦੋਂ ਵੀ ਕਿਤੇ ਕੋਈ ਵੀ ਵਾਰ ਤਿਉਹਾਰ ਹੁੰਦਾ ਹੈ, ਜਿਵੇਂ ਹੁਣ ਵਿਸਾਖੀ ਦਾ ਤਿਉਹਾਰ ਆ ਰਿਹਾ ਜਾਂ ਕੋਈ ਸਪੈਸ਼ਲ VVIP visit ਹੁੰਦੀ ਹੈ, ਉਹਦੇ 'ਤੇ ਅਸੀਂ ਜਿਹੜੇ ਹੋਟਲ ਦੀ ਚੈਕਿੰਗ ਕਰਵਾਉਂਦੇ ਹਾਂ। ਅਤੇ ਇਹਦੇ 'ਚ ਹੋਟਲ ਵਾਲਿਆਂ ਨੂੰ ਵੀ ਜਿਹੜੀ ਮੈਂ ਇਹ ਕਹਿਣਾ ਚਾਹੁੰਦਾ ਕਿ ਜਦੋਂ ਵੀ ਕੋਈ ਵਿਅਕਤੀ ਆਉਂਦਾ ਤਾਂ ਉਹਦਾ ਪ੍ਰੋਪਰ ID card ਜਿਹੜਾ ਹੈਗਾ ਉਹ ਜ਼ਰੂਰ ਲੈਣ, ਅਤੇ ਜੇਕਰ ਉਹਨਾਂ ਨੂੰ ਲੱਗਦਾ ਕਿ ਕੋਈ ਸ਼ੱਕੀ ਵਿਅਕਤੀ ਆ ਕੇ ਉਹਨਾਂ ਦੇ ਉੱਥੇ ਠਹਿਰ ਰਿਹਾ ਤਾਂ 112 'ਤੇ ਕਾਲ ਕਰਨ ਜਾਂ ਡਾਇਰੈਕਟ ਜਿਹੜਾ ਹੈਗਾ PCR ਦੇ ਜਿਹੜੇ ਸਾਡੇ ਪੁਲਿਸ ਵਰਕਰਸ ਨੇ ਉਹਨਾਂ ਨੂੰ ਜਿਹੜਾ ਹੈਗਾ ਇਨਫੋਰਮ ਕਰਨ।
ਇਹਦੇ 'ਚ ਇਮੀਡੀਏਟ ਇਨਫੋਰਮ ਕਰਨ ਦੇ ਨਾਲ ਜਿਹੜਾ ਹੈਗਾ ਦੇਖਣ 'ਚ ਆਇਆ ਕਿ ਕਈ ਵਾਰੀ ਵੱਡੀ ਜਿਹੜੀ ਵਾਰਦਾਤ ਵੀ ਜਿਹੜੀ ਹੈਗੀ ਟਲ ਜਾਂਦੀ ਹੈ।
DIG साहब, जिस तरह पुलिस का मेडिकल होता है हर वर्ष, तो उसमें कोई डोप की प्रोविज़न होती है कि डोप टेस्ट भी करवाया जा सकता है मुलाजिम का?
करवाया जा सकता है ज़रूरत पड़ने पे, और जो रेगुलर मेडिकल है उसमें जो उसकी जो प्रोविजंस हैं वो मैं चेक कर लेता हूँ।
बट ओके।
Thank you sir.